ਲੰਬੀ ਦੇ ਪਿੰਡ ਫਤਿਹਪੁਰ ਮੰਨੀਆਂ ਵਾਲਾ ਵਿਖੇ ਸਰਪੰਚ ਦੇ ਘਰ ਪਟਰੋਲ ਬੰਬਾਂ ਨਾਲ ਹਮਲਾ ਕਰਨ ਦੀ ਘਟਨਾ ਨੇ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ। ਹਮਲਾਵਰ ਨੇ ਇਸ ਹਮਲੇ ਦੀ ਲਾਈਵ ਵੀਡੀਓ ਆਪਣੇ ਇੰਸਟਾਗ੍ਰਾਮ ਪੇਜ ਤੇ ਪਾ ਕੇ ਅਗਲੇ ਦਿਨ ਗੋਲੀਆਂ ਚਲਾਉਣ ਦੀ ਵੀ ਧਮਕੀ ਦਿੱਤੀ। ਉਧਰ ਇਸ ਮਾਮਲੇ ਵਿੱਚ ਸਰਪੰਚ ਕੁਲਵਿੰਦਰ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹ ਘਰ ਅੰਦਰ ਮੌਜੂਦ ਸੀ, ਜਿਸ ਸਬੰਧੀ ਉਹਨਾਂ ਧਮਾਕੇ ਦੀ ਆਵਾਜ਼ ਸੁਣੀ। ਜਦੋਂ ਵੇਖਿਆ ਤਾਂ ਵਿਹੜੇ ਵਿੱਚ ਅੱਗ ਲੱਗੀ ਹੋਈ ਸੀ ਅਤੇ ਬੋਤਲਾਂ ਟੁੱਟੀਆਂ ਪਈਆਂ ਸਨ, ਜਿਸ ਤੋਂ ਲੱਗਦਾ ਸੀ ਕਿ ਕਿਸੇ ਨੇ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਉਸ ਨੂੰ WhatsApp ਤੇ ਵੀਡੀਓ ਪਾ ਕੇ ਪਿੰਡ ਦੇ ਇੱਕ ਲੜਕੇ ਨੇ ਧਮਕੀ ਦਿੱਤੀ ਹੈ, ਜਿਸ ਵਿੱਚ ਕਿਹਾ ਗਿਆ ਸੀ ਇਹ ਤਾਂ ਅਜੇ ਟੇਲਰ ਹੈ, ਕੱਲ੍ਹ ਨੂੰ ਉਹ ਸਿੱਧੀਆਂ ਗੋਲੀਆਂ ਚਲਾਏਗਾ। ਸਰਪੰਚ ਨੇ ਘਟਨਾ ਦੀ ਸੂਚਨਾ ਪੁਲਿਸ ਨੂੰ ਕਰ ਦਿੱਤੀ ਗਈ ਹੈ। ਸਰਪੰਚ ਦਾ ਕਹਿਣਾ ਕਿ ਇਹ ਘਟਨਾ ਨੇ ਅਮਨ ਕਾਨੂੰਨ ਭੰਗ ਕਰਨ ਦੀ ਘਟਨਾ ਨਾਲ ਅਰਾਜਕਤਾ ਦਾ ਮਾਹੌਲ ਬਣਦਾ ਹੈ। ਉਧਰ ਲੰਬੀ ਪੁਲਿਸ ਨੇ ਇਸ ਮਾਮਲੇ ਤੇ ਕਾਰਵਾਈ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। SHO Gurvinder Singh ਦਾ ਕਹਿਣਾ ਹੈ ਕਿ ਇਸ ਘਟਨਾ ਨੂੰ ਪਿੰਡ ਫਤਿਹਪੁਰ ਮੰਨੀਆਂ ਦੇ ਹੀ ਰਾਜਨਬੀਰ ਸਿੰਘ ਪੁੱਤਰ ਗੁਰਮੀਤ ਸਿੰਘ ਨੇ ਅੰਜਾਮ ਦਿੱਤਾ, ਜਿਸ ਤੋਂ ਬਾਅਦ ਉਸਨੇ ਘਟਨਾ ਦੀ ਲਾਈਵ ਵੀਡੀਓ ਸੋਸ਼ਲ ਮੀਡੀਆ ਤੇ ਪਾਈ। ਪੁਲਿਸ ਨੇ ਸਰਪੰਚ ਕੁਲਵਿੰਦਰ ਸਿੰਘ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਉਕਤ ਦੋਸ਼ੀ ਵਿਰੁੱਧ ਪਹਿਲਾਂ ਵੀ ਇਰਾਦਾ ਕਤਲ ਅਤੇ ਅਸਲੇ ਦੀ ਬਰਾਮਦਗੀ ਸਮੇਤ ਮਾਮਲੇ ਦਰਜ ਹਨ, ਜਿਨ੍ਹਾਂ ਵਿੱਚ ਜ਼ਮਾਨਤ ਤੇ ਬਾਹਰ ਆਇਆ ਹੈ। ਇਸ ਘਟਨਾ ਨੇ ਜਿੱਥੇ ਪੰਜਾਬ ਅੰਦਰ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਹਨ, ਉੱਥੇ ਅਜਿਹੀਆਂ ਘਟਨਾਵਾਂ ਪਿੱਛੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਸਮਝਿਆ ਜਾ ਰਿਹਾ ਹੈ।
ਆਹ ਦੇਖ ਲਓ ਜੀ, ਸਾਡੇ ਪਿੰਡ ਦੇ ਸਰਪੰਚ ਘਰੇ ਪੈਟਰੋਲ ਬੰਬ ਸੁੱਟਿਆ। ਮੈਂ ਹਾਲੇ ਇਹਨੂੰ ਡੈਮੋ ਦਿਖਾਇਆ, ਚੱਲ ਬੋਤਲਾਂ ਚੱਜ ਨਾਲ ਨਹੀਂ ਟੁੱਟੀਆਂ, ਮੈਂ ਔਲੀ ਮਾਰ ਬੈਠਾ। ਇਹਦੇ ਘਰੇ ਹਾਲੇ ਡੈਮੋ ਦਿਖਾਇਆ, ਇਹਨੂੰ ਵਾਰਨਿੰਗ ਦਿੱਤੀ ਆ, ਨਹੀਂ ਤਾਂ ਕੱਲ੍ਹ ਨੂੰ ਇਹਦੇ ਘਰੇ ਫੈਰ ਛੰਡੂਗਾ ਜਿਹਨੇ ਮੇਰੇ ਪੈਸੇ ਨਾ ਮੋੜੇ। ਕੁਲਵਿੰਦਰ ਸਰਪੰਚ ਦਾ ਨਾਂ, ਫਤਿਹਪੁਰ ਮੰਨੀਆਂ ਵਾਲੇ ਦੇ ਸਰਪੰਚ ਆ। ਇਹਨੂੰ
ਮੇਰਾ ਫਤਿਹਪੁਰ ਮੰਨੀਆਂ ਵਾਲਾ, ਮੈਂ ਮੌਜੂਦਾ ਸਰਪੰਚ ਆ ਫਤਿਹਪੁਰ ਮੰਨੀਆਂ ਵਾਲੇ ਦਾ। ਅੱਜ ਇੱਕ ਸ਼ਾਮ ਨੂੰ ਮੈਂ ਘਰੇ ਹੀ ਸੀ ਮੌਜੂਦ, ਅੰਦਰ ਸੀਗਾ ਮੈਂ ਅੱਗੇ ਆਪਦੇ ਬਰਾਂਡੇ ਦੇ ਵਿੱਚ ਮੰਮੀ ਡੈਡੀ ਹਰਾਂ ਦੇ ਕੋਲ ਬੈਠਾ ਸੀਗਾ ਤੇ ਸ਼ਾਮ ਨੂੰ ਅਚਾਨਚੱਕ ਇੱਕ ਧਮਾਕੇ ਦੀ ਆਵਾਜ਼ ਆਈ ਆ ਘਰੇ। ਜਦੋਂ ਅਸੀਂ ਬਾਹਰ ਨਿਕਲੇ ਆ, ਆਣ ਕੇ ਦੇਖਿਆ, ਮੰਮੀ ਵੀ ਬਾਹਰ ਆ ਗਏ, ਮੈਂ ਵੀ ਬਾਹਰ ਆ ਗਿਆ। ਆਣ ਕੇ ਦੇਖਿਆ ਤੇ ਉੱਥੇ ਇੱਕ ਅੱਗ ਲੱਗੀ ਪਈ ਸੀ। ਜਦੋਂ ਅਸੀਂ ਅੱਗ ਨੂੰ ਬੁਝਾਇਆ ਜਾ ਕੇ ਦਵਾ ਦਵ ਹਫੜਾ ਦਫੜੀ ਨਾਲ, ਸਾਡੇ ਆਂਢੀ ਗੁਆਂਢੀ ਵੀ ਆ ਗਏ ਸੀਗੇ। ਜਦੋਂ ਬੁਝਾਇਆ ਤੇ ਉਹ ਦੇਖਿਆ ਵੀ ਉੱਥੇ ਕੋਈ ਕੰਚ ਦੀਆਂ ਬੋਤਲਾਂ ਵੀ ਜਿਹੜੀਆਂ ਉੱਥੇ ਉਹ ਖਿਲਰੀਆਂ ਪਈਆਂ ਸੀਗੀਆਂ। ਓਨੇ ਦੇਰ ਨੂੰ ਥੋੜ੍ਹੇ ਸਮੇਂ ਬਾਅਦ ਹੀ 20-25 ਮਿੰਟ, ਅੱਧੇ ਘੰਟੇ ਬਾਅਦ ਹੀ ਤਕਰੀਬਨ ਜਦੋਂ ਇੱਕ ਮੈਨੂੰ WhatsApp ਦੇ ਉੱਤੇ ਵੀ ਉਹ ਇੱਕ ਮੈਂ ਵੀਡੀਓ ਆਈ, ਜਿਹਨੂੰ ਮੈਂ ਦੇਖਿਆ ਤੇ ਉਹਦੇ ਵਿੱਚ ਇਹ ਪਾਇਆ ਗਿਆ ਵੀ ਇੱਕ ਕੋਈ ਸਾਡੇ ਪਿੰਡ ਦਾ ਹੀ ਆ ਮੁੰਡਾ ਰਾਜਨ, ਉਹ ਘਰੇ ਆ ਕੇ ਵੀ ਇਸ ਤਰ੍ਹਾਂ ਕੋਈ ਵੀ ਬੋਤਲ ਦੇ ਜਿਹੜੇ ਪੈਟਰੋਲ ਬੰਬ ਬਣਾ ਕੇ ਉਹ ਸਾਡੇ ਘਰੇ ਆਣ ਕੇ ਵੀ ਉਹ ਸੁੱਟ ਗਿਆ, ਸਾਡਾ ਜਿਹੜਾ ਉਹਨਾਂ ਜਾਨੀ ਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ, ਇਹ ਉਹ 'ਚ ਪੈਸਿਆਂ ਦਾ ਜ਼ਿਕਰ ਕਰ ਰਿਹਾ, ਪੈਸਿਆਂ ਦਾ ਕੀ ਮਾਮਲਾ ਹੈ?
ਹਾਂ ਜਤਿਨ, ਉਹ ਉਹਨੇ ਪੈਸਿਆਂ ਦਾ ਉਹ ਜ਼ਿਕਰ ਕਰੀ ਜਾਂਦਾ। ਪੈਸਿਆਂ ਦਾ ਜਿਹੜਾ ਮਾਮਲਾ ਹੈ ਉਹ ਉਹਦੇ ਆਪਣੇ ਗੁਰਮੀਤ ਸਿੰਘ ਹੈ ਉਹਦਾ ਡੈਡੀ, ਉਹਦੇ ਨਾਲ ਹੈ। ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਜੋ ਵੀ ਹੈ ਸਾਡਾ ਆਪਸੀ ਜਿਹੜਾ, ਜਦੋਂ ਇਲੈਕਸ਼ਨ ਦਾ ਟਾਈਮ ਸੀ ਮੈਂ ਉਹਦੇ ਤੋਂ ਪੈਸੇ ਫੜੇ ਸੀ ਹੱਥ ਦਸਤੀ। ਉਹਦੇ ਉਹ ਤਾਂ ਜਿਹੜੇ ਉਹਨੂੰ ਹੀ ਮੈਂ ਮੋੜਨੇ ਸੀ ਔਰ ਉਹਦੇ ਨਾਲ ਜਦੋਂ ਮੇਰੀ ਗੱਲ ਹੁੰਦੀ ਸੀਗੀ ਉਹਨੂੰ ਉਹਦੇ ਨਾਲ ਹੀ ਮੋੜਨ ਦਾ ਸੀਗਾ, ਕਿਉਂਕਿ ਇਹ ਠੀਕ ਨਹੀਂ ਰਹਿੰਦਾ ਸੀ ਮੁੰਡਾ, ਜਿੱਦਾਂ ਬਾਹਰ ਅੰਦਰ ਲੜਾਈਆਂ ਝਗੜਿਆਂ ਦੇ ਵਿੱਚ ਰਹਿੰਦਾ ਸੀਗਾ। ਇਹਦੇ ਪਿਤਾ ਨੇ ਕਿਹਾ ਸੀ ਵੀ ਤੂੰ ਪੈਸੇ ਜਿਹੜੇ ਇਹ ਮੈਨੂੰ ਹੀ ਵਾਪਸ ਕਰਨੇ ਆ, ਵੀ ਮੇਰੇ ਮੁੰਡੇ ਨੂੰ ਪੈਸੇ ਨਹੀਂ ਦੇਣੇ।
ਇਸ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਮੁੰਡੇ ਤੇ?
ਹਾਂ, ਇਹਦੇ ਤੇ ਪਹਿਲਾਂ ਮਾਮਲੇ ਦਰਜ ਹੈਗੇ ਆ, ਦੋ ਤਿੰਨ ਮਾਮਲੇ ਦਰਜ ਨੇ ਇਹਦੇ ਉੱਤੇ ਪਹਿਲਾਂ ਵੀ।
ਤੇ ਇਸ ਤੋਂ ਬਾਅਦ ਹੁਣ ਕੀ ਤੁਸੀਂ ਮੰਗ ਕੀ ਕੀਤੀ ਕਾਰਵਾਈ ਦੀ, ਕਿਸ ਤਰ੍ਹਾਂ ਜਿਹੜੀ ਕਾਰਵਾਈ ਕੀਤੀ?
ਮੈਂ ਜਿਹੜੇ ਆ ਪੁਲਿਸ ਨੂੰ ਆਪਣੇ ਜਿਹੜੇ ਬਿਆਨ ਆ ਉਹ ਦਰਜ ਕਰਵਾ ਦਿੱਤੇ ਆ ਔਰ ਜਿਹੜੀ ਅਗਲੀ ਕਾਰਵਾਈ ਆ ਉਹ SHO ਸਾਹਿਬ ਨੂੰ ਵੀ ਮੈਂ, ਡਿਪਟੀ ਸਾਹਿਬ ਨੂੰ ਵੀ ਜਿਹੜਾ ਅਸੀਂ ਕਹਿ ਦਿੱਤਾ ਵੀ ਉਹ ਪੁਲਿਸ ਨੇ ਜਿਹੜੀ ਕਰਨੀ ਆ ਅਗਲੀ ਕਾਰਵਾਈ ਉਹਨਾਂ ਨੇ ਕਰਨੀ।
ਕਿਸ ਤਰ੍ਹਾਂ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਨੌਜਵਾਨਾਂ ਦੇ ਹੌਸਲੇ ਬੁਲੰਦ ਹੋਏ ਨੇ, ਪਰ ਚਾਹੇ ਤੁਸੀਂ ਆਪ ਦੇ ਹੀ ਸਰਪੰਚ ਹੋ ਚਾਹੇ ਆਪ ਦੇ ਕਾਰਜਕਰਤਾ, ਲੇਕਿਨ ਇੱਦਾਂ ਦੀ ਸਰਕਾਰ ਦੇ ਵਿੱਚ ਹੋਣਾ ਕਿਤੇ ਨਾ ਕਿਤੇ ਸਰਕਾਰ ਦੇ ਮੂੰਹ ਤੇ ਚਪੇੜ ਹੈ।
ਬਹੁਤ ਇਹ ਬੜੀ ਜ਼ਿਆਦਾ ਨਿੰਦਣਯੋਗ ਘਟਨਾ ਹੈ ਜਤਿਨ, ਜਿਸ ਤਰ੍ਹਾਂ ਵੀ ਇਸ ਤਰ੍ਹਾਂ ਮੁੰਡੇ ਜਿਹੜੇ ਕਈ ਨਸ਼ਿਆਂ ਦੀ ਲਪੇਟ ਦੇ ਵਿੱਚ ਆ ਕੇ ਵੀ ਜੇ ਇਸ ਤਰ੍ਹਾਂ ਦੀ ਹਰਕਤ ਕਰਦੇ ਆ, ਉਹ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਕਿਸੇ ਸ਼ਰੀਫ ਪਰਿਵਾਰ ਦੇ ਉੱਤੇ ਇਸ ਤਰ੍ਹਾਂ ਦੇ ਮੁੰਡੇ ਦੁਆਰਾ ਹਰਕਤ ਕਰਨੀ, ਉਹ ਘਰੇ ਵੀ ਉਹਨਾਂ ਦੇ ਜਿਹੜਾ ਮਾਂ ਪਿਓ ਹੈ ਉਹ ਵੀ ਕਿਤੇ ਨਾ ਕਿਤੇ ਜਾ ਕੇ ਟੈਨਸ਼ਨ ਦਾ ਜਿਹੜਾ ਫਿਰ ਸ਼ਿਕਾਰ ਹੋ ਜਾਂਦਾ।
ਕੱਲ੍ਹ ਮਿਤੀ 30/8/2025 ਨੂੰ ਇੱਕ ਇੰਸਟਾਗ੍ਰਾਮ ਪੇਜ ਰਾਜਨ ਢਿੱਲੋਂ ਨਾਮ ਦਾ ਪੇਜ, ਉਸ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਲੜਕਾ ਪਿੰਡ ਫਤਿਹਪੁਰ ਮੰਨੀਆਂ ਦੇ ਮੌਜੂਦਾ ਸਰਪੰਚ ਕੁਲਵਿੰਦਰ ਸਿੰਘ ਦੇ ਘਰ ਪੈਟਰੋਲ ਬੰਬ ਸੁੱਟ ਰਿਹਾ, ਜਿਸ ਤੇ ਪ੍ਰੋਂਪਟਲੀ ਜਿਹੜਾ ਕਾਰਵਾਈ ਕਰਦੇ ਹੋਏ ਕੁਲਵਿੰਦਰ ਸਿੰਘ ਦੇ ਬਿਆਨ ਪਰ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਤੇ ਦੋਸ਼ੀ ਰਾਜਨਵੀਰ ਸਿੰਘ ਸਨ of Gurmeet Singh, ਜਿਸ ਨੂੰ ਜਲਦੀ ਕੁਝ ਘੰਟਿਆਂ ਦੇ ਵਿੱਚ ਹੀ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ।